ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਪਹਿਲੇ ਤਾਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ ਸਮੂਹ ਜਿਹੜੇ ਖਡੂਰ ਸਾਹਿਬ ਪਾਰਲੀਮੈਂਟਰੀ ਸੀਟ ਦੇ ਜਿਹੜੇ ਬਾਸ਼ਿੰਦੇ ਨੇ, ਜਿਨ੍ਹਾਂ ਨੇ ਪੁਰਜੋਰ ਕੋਸ਼ਿਸ਼ ਕਰਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਹੈ, ਇੱਕ ਜਿਹੜੀ ਪੰਜਾਬ ਦੀ ਆਵਾਜ਼ ਹੈ ਉਸ ਨੂੰ ਜਿਤਾਇਆ ਹੈ। ਪਰ ਜੋ ਇੱਕ ਸਰਕਾਰ ਵੱਲੋਂ ਜੋ ਧੱਕਾ ਵੀ ਬਹੁਤ ਹੋ ਰਿਹਾ ਹੈ, ਜਿਹੜੀ ਦੂਸਰੀ ਵਾਰ NSA ਹੈ ਉਹਨੂੰ 1 ਸਾਲ ਤੱਕ ਐਕਸਟੈਂਡ ਕਰ ਦੇਣਾ। ਪਰ ਇੱਥੇ ਇੱਕ ਇਹ ਵੀ ਗੱਲ ਦੇਖਣ ਵਾਲੀ ਹੈ ਵੀ ਪੰਜਾਬ ਦੇ ਬਾਸ਼ਿੰਦਿਆਂ ਤੋਂ ਪੱਖ ਤੋਂ ਕੋਈ ਕਮੀ ਨਹੀਂ ਰਹੀ ਜੀ। ਪੰਜਾਬ ਵਾਸੀਆਂ ਨੇ, ਮੈਨੂੰ ਯਾਦ ਹੈ ਜਦੋਂ ਇਸ ਭੰਗਵੇਂ ਪਿੰਡ ਆਏ ਸੀ ਤਾਂ ਜਦੋਂ ਚੋਣ ਮੁਹਿੰਮ ਦੇ ਦੌਰਾਨ ਤਾਂ ਸਾਹਮਣੇ ਜੋ ਬਹੁਤ ਵੱਡਾ ਇੱਕ ਲੰਗਰ ਹਾਲ ਹੈ, ਉੱਥੇ ਬੜਾ ਵੱਡਾ ਸਮਾਗਮ ਸੀ। ਤਾਂ ਸਾਡੇ ਨਾਲ ਕੁਝ ਵਕੀਲ ਸਾਹਿਬਾਨ ਸਨ ਜਿਹੜੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਏ ਸੀ, ਕੋਈ ਸ਼੍ਰੀ ਮੁਕਤਸਰ ਸਾਹਿਬ ਤੋਂ, ਕੋਈ ਸੰਗਰੂਰ ਹਲਕੇ ਤੋਂ, ਕੋਈ ਅਨੰਦਪੁਰ ਸਾਹਿਬ ਤੋਂ। ਤਾਂ ਉਦੋਂ ਪੂਰੇ ਪੰਜਾਬ ਨੇ ਖੰਭਲਾ ਮਾਰਿਆ ਸੀ ਤੇ ਇਹ ਮੈਂ ਸਮਝਦਾ ਇਹ ਜਿਹੜਾ ਕਾਰਜ ਹੈ ਇਹ ਸਿਰੇ ਚੜ੍ਹਾਇਆ ਸੀ। ਤੇ ਅੱਜ ਵੀ ਇੱਥੇ ਜੋ ਸ਼ਹੀਦ ਭਾਈ ਮਹਿਤਾਬ ਸਿੰਘ ਜੀ ਭੰਗੂ ਹੋਰਾਂ ਦੇ ਜਿਹੜਾ ਸ਼ਹੀਦੀ ਸਮਾਗਮ ਹੈ ਉੱਥੇ ਪਹੁੰਚੇ ਆ। ਜਿਹੜੇ ਸ਼ਹੀਦ ਨੇ ਸਾਡੇ, ਜਿਵੇਂ ਸਾਡੀ ਕੌਮ 'ਚ ਆਖਿਆ ਜਾਂਦਾ ਵੀ ਅੰਗ ਸੰਗ ਜਿਹੜੇ ਸਾਡੇ ਸ਼ਹੀਦ ਰਹਿੰਦੇ ਨੇ ਤੇ ਫੇਰ ਕੌਮ ਐਡੇ ਵੱਡੇ ਜਿਹੜੇ ਫੈਸਲੇ ਹੁੰਦੀ ਹੈ ਉਹ ਲੈ ਸਕਦੀ ਹੁੰਦੀ ਹੈ। ਤਾਂ ਸ਼ਹੀਦਾਂ ਦੀ ਲਾਸਾਨੀ ਕੁਰਬਾਨੀ ਨੂੰ ਸਜਦਾ ਹੈ ਤੇ ਇੰਝ ਹੀ ਜਿਹੜੇ ਸ਼ਹੀਦਾਂ ਦੇ ਜਿਹੜੇ ਸਮਾਗਮ ਨੇ, ਜਿਹੜੇ ਜੋੜ ਮੇਲੇ ਨੇ, ਤੇ ਇਹ ਸਾਰੇ ਮਨਾਉਣੇ ਚਾਹੀਦੇ ਆ ਜੀ।
ਬੀਤੇ ਦਿਨੀ ਸਹੁੰ ਸਮਾਗਮ ਤੇ ਪੁੱਜ ਨਹੀਂ ਸਕੇ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ ਦੇਖੋ, ਜਿੱਥੋਂ ਤੱਕ ਅਸੀਂ ਇੱਕ ਐਪਲੀਕੇਸ਼ਨ ਵੀ ਲਾਈ ਹੋਈ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਸਹੁੰ ਚੁਕਾਈ ਜਾਵੇ, ਕਿਉਂਕਿ ਦੇਖੋ ਜੋ ਸੰਵਿਧਾਨ ਦਾ ਆਰਟੀਕਲ 99 ਹੈ ਤਾਂ ਉਸ ਦੇ ਅਕੋਰਡਿੰਗ ਜਿਹੜਾ ਸਹੁੰ ਚੁੱਕਣਾ ਉਹ ਇੱਕ ਸੰਵਿਧਾਨਕ ਹੱਕ ਹੈ ਹਰੇਕ ਚੁਣੇ ਹੋਏ ਨੁਮਾਇੰਦੇ ਦਾ ਜਿਹੜਾ ਪਾਰਲੀਮੈਂਟ 'ਚ ਜਾਂਦਾ ਹੈ। ਤਾਂ ਉਹ ਸਹੁੰ ਜੋ 100% ਹੋਣੀ ਹੋਣੀ ਹੈ। ਤਾਂ ਉਹ ਜੋ ਮੇਰੀ ਜਾਣਕਾਰੀ ਸੀ ਵੀ ਜਿਹੜੀ ਫਾਈਲ ਹੈ ਉਹ ਲੋਕ ਸਭਾ ਦੇ ਸਕੱਤਰ ਕੋਲ ਪੈਂਡਿੰਗ ਹੈ ਤੇ ਉਹਨਾਂ ਨੇ ਉਸ ਤੋਂ ਬਾਅਦ 'ਚ ਉਸ 'ਤੇ ਕਾਰਵਾਈ ਪ੍ਰੋਸੀਜਰ ਦੱਸਣਾ ਵੀ ਕਿਵੇਂ ਹੋਣਾ, ਤਾਂ ਉਸ 'ਚ ਡਿਲੇ ਜ਼ਰੂਰ ਹੋ ਸਕਦਾ ਹੈ, ਪਰ ਜਿਹੜੀ ਸਹੁੰ ਹੈ ਉਹ 100% ਹੋਊਗੀ ਹੋਊਗੀ।
ਕਾਰਨ ਕਿਹਦਾ ਸਮਝੇ, ਪੰਜਾਬ ਸਰਕਾਰ ਜਾਂ ਸੈਂਟਰ ਗਵਰਨਮੈਂਟ?
ਇਹ ਦੇਖੋ ਦੋਵਾਂ ਸਰਕਾਰਾਂ ਦਾ ਹੀ ਤਾਲਮੇਲ ਦੇ ਵਿੱਚ ਕੁਝ ਡਿਲੇ ਹੋ ਰਿਹਾ ਹੈ, ਜਿੱਥੋਂ ਤੱਕ ਮੇਰੀ ਨੌਲੇਜ ਹੈ, ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ, ਤੇ ਇਹ ਛੇਤੀ ਮੇਰੇ ਹਿਸਾਬ ਨਾਲ ਹੱਲ ਹੋ ਜਾਣਾ ਤੇ ਭਾਈ ਅੰਮ੍ਰਿਤਪਾਲ ਸਿੰਘ ਛੇਤੀ ਸਹੁੰ ਚੁੱਕਣਗੇ ਜੀ।
ਸਪੀਕਰ ਸਾਹਿਬ ਵੱਲੋਂ ਕੱਲ੍ਹ ਐਲਾਨ ਵੀ ਕੀਤਾ ਗਿਆ, ਭਾਈ ਅੰਮ੍ਰਿਤਪਾਲ ਦਾ ਨਾਂ ਵੀ ਲਿੱਤਾ ਗਿਆ, ਜੈਕਾਰੇ ਵੀ ਲੱਗੇ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਉਹ ਤਾਂ ਹੈ ਹੀ ਜੀ। ਦੇਖੋ ਉਹ ਤਾਂ ਜਿਹੜੀ ਸੰਵਿਧਾਨਕ ਪ੍ਰਕਿਰਿਆ ਉਹ ਤਾਂ ਫੋਲੋ ਕਰਨੀ ਕਰਨੀ ਹੈ ਜੀ, ਹੈ ਨਾ ਜੀ। ਸਪੀਕਰ ਸਾਹਿਬ ਨੇ ਜਿਹੜਾ ਨਾਂ ਉੱਥੇ ਬੋਲਿਆ ਗਿਆ ਹੈ ਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਸਹੁੰ ਵੀ ਹੋਵੇਗੀ, ਲਾਜ਼ਮੀ ਹੋਵੇਗੀ, ਇਸ 'ਚ ਕੋਈ ਸ਼ੱਕ ਸ਼ੰਕਾ ਵਾਲੀ ਗੱਲ ਨਹੀਂ ਹੈ। ਪਰ ਜਿਹੜਾ ਸਮੇਂ ਦਾ ਡਿਲੇ ਇਸ ਹਫਤੇ ਜਾਂ ਅਗਲੇ ਹਫਤੇ ਤੱਕ ਮੇਰੇ ਹਿਸਾਬ ਨਾਲ ਸਹੁੰ ਚੁੱਕ ਸਮਾਗਮ ਹੋ ਜਾਣਾ ਚਾਹੀਦਾ ਜੀ।
ਠੀਕ ਹੈ। ਇਹ ਭਾਈ ਸਾਹਿਬ ਨਾਲ ਮੇਲ ਹੋਇਆ ਜਾਂ ਗੱਲਬਾਤ ਹੋਏਗੀ, ਕਿਉਂਕਿ ਜੇ MP ਬਣਨ ਤੋਂ ਪਹਿਲਾਂ ਜੇਲ੍ਹ ਦਾ ਵਰਤਾਰਾ ਕੀ ਸੀ, ਹੁਣ ਕੀ ਵਰਤਾਰਾ ਉਹਨਾਂ ਦਾ?
ਨਹੀਂ ਦੇਖੋ, ਮੈਂ ਉਹਨਾਂ ਨੂੰ ਉਹਨਾਂ ਦੇ ਕਾਗਜ਼ ਭਰਨ ਦੇ ਸਮੇਂ ਮਿਲਿਆ ਸੀ 9, 10 ਤੇ 11 ਮਈ ਨੂੰ, ਉਸ ਤੋਂ ਬਾਅਦ ਮੁਲਾਕਾਤ ਨਹੀਂ ਹੋਈ। ਪਰ ਇਸੇ ਹਫਤੇ 2 ਦਿਨ ਬਾਅਦ 'ਚੋਂ ਮੈਂ ਜੋ ਚੱਲਿਆ ਉੱਥੇ ਸਾਰੇ ਸਿੰਘਾਂ ਨੂੰ ਮਿਲਣ ਤੇ ਉਸ ਦੇ ਸਮੇਂ ਜੋ ਗੱਲਬਾਤ ਕਰਾਂਗੇ ਜੀ।
ਸੰਗਤ ਨੂੰ ਕੀ ਅਪੀਲ ਹੈ ਜੀ, ਕਿਉਂਕਿ ਸੰਗਤ ਬੜੇ ਉਤਸ਼ਾਹ ਨਾਲ ਭਾਈ ਸਾਹਿਬ ਦੀ ਵੇਟ ਕਰ ਰਹੀ ਹੈ?
ਸੰਗਤ ਨੂੰ ਇਹੋ ਅਪੀਲ ਹੈ ਜੀ ਵੀ ਆਪਾਂ ਹੁਣ ਇੱਕ ਨਵੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਨਵੀਂ ਸੁਹਿਰਦ ਸਿਆਸਤ ਦੀ ਆਪਾਂ ਆਗਾਜ਼ ਕਰੀਏ। ਜਿਹੜੀਆਂ ਜਿਹੜਾ ਕਿ ਜਿਵੇਂ ਕਿ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਹੋਰਾਂ ਦੇ ਜਿਹੜੇ ਸਿਧਾਂਤਾਂ ਦੇ ਉੱਪਰ ਮਨੁੱਖੀ ਹੱਕਾਂ ਦੀ ਪੈਰਵੀ ਕਰਦਿਆਂ ਹੋਇਆਂ ਇੱਕ ਨਵਾਂ ਪੰਥਕ ਤੇ ਇੱਕ ਜਿਹੜੀ ਖੇਤਰੀ ਧਿਰ ਸਿਰਜੀਏ ਤੇ ਇੱਕ ਪੰਜਾਬ ਨੂੰ ਵਾਕਈ ਇੱਕ ਰੰਗਲਾ ਪੰਜਾਬ ਬਣਾਉਣ ਦੇ ਚੱਲੀਏ, ਨਾ ਕਿ ਕੋਈ ਐਂ ਜਿਵੇਂ ਝੂਠ ਫਰੇਬ ਇਹਨਾਂ ਕਾਮਰੇਡਾਂ ਨੇ ਕੀਤੇ ਆ, ਉਹੋ ਜਿਹਾ ਕੁਝ ਵੀ ਨਹੀਂ। ਇੱਕ ਨਿਰੋਲ ਇੱਕ ਜਿਹੜੀ ਸਾਡੀ ਖੇਤਰੀ ਧਿਰ ਹੋਵੇ, ਜਿਹੜੇ ਪੰਜਾਬ ਦੇ ਹਰੇਕ ਪੱਖ ਤੋਂ ਮੈਂ ਕਹੂੰਗਾ ਹੱਕਾਂ ਦੀ ਜਿਹੜੀ ਪੈਰਵੀ ਹੈ, ਚਾਰਾਜੋਈ ਕਰ ਸਕੀਏ, ਤਾਂ ਆਪਾਂ ਇੱਕ ਅਜਿਹੀ ਸੁਹਿਰਦ ਸਿਆਸਤ ਸਿਰਜਣ ਵੱਲ ਰੁਖ ਕਰੀਏ, ਇਹੀ ਸੰਗਤ ਨੂੰ ਬੇਨਤੀ ਹੈ ਜੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, 99155 58934।